ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਆਪਣੀ ਘਰੇਲੂ ਬਗੀਚੀ ਦੇ ਵਿੱਚ ਟਮਾਟਰਾਂ ਦੀ ਕਿੰਨੀ ਵਧੀਆ ਉਤਪਾਦਨ ਹੋਇਆ ਵਾ, ਤੇ ਉਤਪਾਦਨ ਨਹੀਂ ਕਹਾਂਗੀ ਵੀ ਬਹੁਤ ਜ਼ਿਆਦਾ ਟਮਾਟਰ ਹੋ ਗਏ। ਤੇ ਆਪਾਂ ਅੱਜ ਇਹ ਤੋੜਨੇ ਆ, ਮੈਂ ਤੁਹਾਨੂੰ ਦਿਖਾਉਂਗੀ ਵੀ ਜਿਹੜੇ ਆਪਾਂ ਆਰਗੈਨਿਕ ਫਰਟੀਲਾਈਜ਼ਰ ਪਾਏ ਤੇ ਉਹਨਾਂ ਦਾ ਨਤੀਜਾ ਸੀ ਇਹ ਸਾਰੇ ਟਮਾਟਰ। ਤੇ ਮੈਂ ਤੁਹਾਨੂੰ ਸਾਰੇ ਟਮਾਟਰ ਤੋੜੂੰਗੀ, ਨਾਲੇ ਦਿਖਾਉਂਗੀ। ਤੇ ਸਾਰੇ ਪੱਕੇ ਪਏ ਆ ਹੁਣ ਤੇ, ਪਰ ਗਰਮੀਆਂ ਦੇ ਨਾਲ ਇਹ ਸਾਰੇ ਬੂਟੇ ਵੀ ਹੁਣ ਨਾ ਬਹੁਤ ਜ਼ਿਆਦਾ ਸੁੱਕੇ ਪਏ ਨੇ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹੋ ਗਿਆ। ਟਮਾਟਰਾਂ ਦੇ ਬੂਟਿਆਂ ਨੂੰ ਇੰਨਾ ਜ਼ਿਆਦਾ ਹੀਟ ਵੀ ਨਹੀਂ ਮਾਫ ਆਉਂਦੀ। ਹਾਂਜੀ, ਜਿਹੜਾ ਆਪਣਾ ਇਹ ਕੰਟੇਨਰ ਵੱਡੇ ਦੇ ਵਿੱਚ ਸੀ ਬੂਟਾ, ਇਹ ਵੀ ਬਹੁਤ ਹਲੇ ਤਾਂ ਠੀਕ ਆ। ਮੈਂ ਥੋੜ੍ਹੇ ਟਮਾਟਰ ਤੋੜ ਲਏ ਸੀ ਤੇ ਬਾਕੀ ਹੁਣ ਰੋਜ਼ ਤੋੜਦੀ ਵੀ ਇਹ ਟੁੱਟ ਨਾ ਜਾਵੇ ਬੂਟਾ। ਤੇ ਜਿਹੜੇ ਪੱਕੇ ਪੱਕੇ ਉਹ ਵੀ ਅੱਜ ਆਪਾਂ ਤੋੜ ਲਾਂਗੇ। ਇੱਧਰੋਂ ਵੀ ਇਹ ਬਸ ਇੱਕ ਦਿਨ ਰੱਖਣ ਨਾਲ ਹੀ ਫਿਰ ਇਹ ਵੀ ਲਾਲ ਹੋ ਜਾਂਦੇ ਆ ਵੱਡੇ, ਇਹਦਾ ਭਾਰ ਘੱਟ ਜੂਗਾ ਓਨਾ ਚਿਰ, ਨਹੀਂ ਤਾਂ ਇਹ ਸਾਰਾ ਟੁੱਟਣ ਵਾਲਾ ਹੋ ਗਿਆ ਸੀ ਬੂਟਾ। ਹੁਣ ਸਾਰੇ ਵਧੀਆ ਹੋ ਰਹੇ ਨੇ, ਬਹੁਤ ਜ਼ਿਆਦਾ ਫਲ ਲੱਗਿਆ ਹੋਇਆ ਇਹਨੂੰ ਗੁੱਛਿਆਂ ਦੇ ਵਿੱਚ। ਆਹ ਦੇਖੋ, ਬਹੁਤ ਜ਼ਿਆਦਾ ਭਰੇ ਪਏ ਆ ਆਪਣੇ ਬੂਟੇ। ਇਹ ਬਸ ਇੱਕ ਦਿਨ ਰੱਖਣ ਨਾਲ ਇਹਨਾਂ ਨੇ ਵੀ ਪੱਕ ਹੀ ਜਾਣਾ। ਹਾਂਜੀ, ਇੱਥੇ ਆਪਣੇ ਸਾਰੇ ਗਮਲਿਆਂ ਦੇ ਵਿੱਚ ਹੀ ਆ ਇਹ ਘਰੇਲੂ। ਮੈਂ ਘਰੋਂ ਜਿਵੇਂ ਆਪਾਂ ਘਰੇਲੂ ਬਗੀਚੀ ਦੇ ਵਿੱਚ ਇਸ ਤਰ੍ਹਾਂ ਸਬਜ਼ੀਆਂ ਬੀਜਦੇ ਆ ਤੇ ਤੋੜਦੇ ਆ ਜਦੋਂ, ਤੇ ਬਹੁਤ ਵਧੀਆ ਲੱਗਦਾ ਆਪਾਂ ਨੂੰ, ਇੰਨਾ ਵਧੀਆ। ਆਹ ਦੇਖੋ ਕਿੱਡਾ ਵੱਡਾ ਟਮਾਟਰ ਹੋਇਆ ਵਾ ਇਹ ਵੀ। ਇਹ ਹਲੇ ਪੱਕਿਆ ਨਹੀਂ, ਥੋੜ੍ਹਾ ਇਹਨੂੰ ਪਕਾ ਕੇ ਉਤਾਰੂੰਗੀ ਜੀ। ਬਾਕੀ ਆਪਣੇ ਇੱਧਰ ਸੀ ਬਹੁਤ ਜ਼ਿਆਦਾ ਜਿਹੜੇ ਟਮਾਟਰ ਲੱਗੇ ਸੀ ਗੁੱਛਿਆਂ ਦੇ ਵਿੱਚ ਇਸ ਤਰ੍ਹਾਂ, ਮੈਂ ਅੱਧੇ ਤੋੜ ਵੀ ਲਏ ਆ ਤੇ ਬਾਕੀ ਹੁਣ ਅੱਜ ਤੋੜ ਲੈਂਦੇ ਆ। ਤੇ ਫਿਰ ਇਹ ਕਾਟੂ ਤੇ ਕੋਹੜ ਕਿਰਲੇ ਨਹੀਂ ਛੱਡਦੇ, ਉਹ ਵੀ ਖਾ ਜਾਂਦੇ ਆ। ਇੱਕ ਡਿੱਗ ਪਿਆ ਕਰੇਲਿਆਂ ਦੇ ਵਿੱਚ। ਹਾਂਜੀ, ਇਹਨਾਂ ਨੂੰ ਆਪਾਂ ਬਸ ਧੁੱਪ ਦੇ ਵਿੱਚ ਬੂਟਿਆਂ ਨੂੰ ਜਿੰਨੀ ਮਰਜ਼ੀ ਛਾਂ ਕਰ ਲਓ, ਕੁਛ ਵੀ, ਟੈਂਪਰੇਚਰ ਦਾ ਅਸਰ ਬਹੁਤ ਹੁੰਦਾ ਹੈ ਟਮਾਟਰਾਂ ਦੇ ਬੂਟਿਆਂ ਤੇ, ਇਹ ਤਾਂ ਸੜ ਹੀ ਜਾਣੇ ਆ। ਹੁਣ ਜਿਹੜੇ ਆਪਾਂ ਨਵੇਂ ਬੂਟੇ ਬੀਜਾਂਗੇ, ਉਹ ਫਿਰ ਡੇਢ ਕੁ ਮਹੀਨੇ ਬਾਅਦ ਫਲ ਦੇਣ ਲੱਗ ਜਾਂਦੇ ਆ। ਓਨਾ ਚਿਰ ਆਪਾਂ ਨੂੰ ਇਹਨਾਂ ਬੂਟਿਆਂ ਤੋਂ ਹੀ ਮਿਲਦਾ ਰਹਿਣਾ। ਹੱਲੇ ਜਿਹੜੇ ਲੱਗੇ ਨੇ ਮਹੀਨੇ ਤੱਕ ਇਹ ਦੇਖੋ ਜੀ, ਕੱਲ੍ਹ ਵੀ ਆਪਾਂ 1.5 ਕਿੱਲੋ, ਹਾਂ, ਇਹ ਤੋਂ ਪਹਿਲਾਂ ਜਿਹੜੀ ਆਪਾਂ ਤੋੜੇ ਸੀ ਟਮਾਟਰ, ਉਹ ਵੀ 2 ਕਿੱਲੋ ਦੇ ਕਰੀਬ ਹੋ ਗਏ ਸੀ। ਤੇ ਅੱਜ ਫੇਰ ਬਹੁਤ ਜ਼ਿਆਦਾ ਟਮਾਟਰ ਨੇ, ਇਹ ਵੀ ਭਰੇ ਹੋਏ ਸੀ ਸਾਰੇ, ਬਹੁਤ ਵੱਡੇ ਵੱਡੇ ਲੱਗੇ ਹੋਏ ਨੇ। ਆਹ ਦੇਖੋ, ਆਰਗੈਨਿਕ ਫਰਟੀਲਾਈਜ਼ਰਾਂ ਦਾ ਕਮਾਲ ਆ ਜੀ।
ਆਪਣੀ ਤੋਰੀਆਂ ਦੇ ਕੋਲੇ ਵੀ ਆ, ਇਹਦੇ ਵਿੱਚ ਲਾਇਆ ਹੋਇਆ ਬੂਟਾ। ਇਹ ਵੀ, ਇਹ ਬਸ ਸ਼ਾਮ ਤੱਕ ਇਹ ਪੱਕ ਜਾਣੇ ਸੀ, ਇਸ ਕਰਕੇ ਕਾਟੋ ਨੇ ਮਜ਼ੇ ਲੁੱਟ ਲੈਣੇ ਉਦੋਂ ਨੂੰ, ਨਹੀਂ ਤਾਂ ਮੈਂ ਕਿਹਾ ਤੋੜ ਹੀ ਲਈਏ। ਮੈਨੂੰ ਵੀ ਟਮਾਟਰ ਬਚਾਉਣ ਦੀ ਹੁੰਦੀ ਆ ਕਾਟੋ ਨੂੰ ਆਪਦੇ। ਦੇਖੋ ਜੀ, ਕਿੰਨੇ ਆਪਣੇ ਘਰ ਦੇ ਟਮਾਟਰ ਆ। ਤੁਸੀਂ ਵੀ ਜ਼ਰੂਰ ਆਪਣੇ ਘਰ ਦੀ ਛੱਤ ਤੇ ਆਰਗੈਨਿਕ ਸਬਜ਼ੀਆਂ ਬੀਜੋ ਤੇ ਇਸ ਤਰ੍ਹਾਂ ਤੋੜੋ। ਇੱਕ ਇੱਧਰ ਹੋਰ ਵੀ ਲੱਗਾ ਸੀ, ਦੋ, ਬਹੁਤ ਜ਼ਿਆਦੇ ਹੋ ਗਏ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਦੀ ਛੱਤ ਤੇ ਲਗਾ ਸਕਦੇ ਹੋ ਜੀ। Thank you ਜੀ।